ਭੈਣਾਂ ਦੇ ਨਾਲ ਵੀਰ ਖੇਡਦੇ, ਖੇਡਾਂ ਮਾਂ ਮੈਂ ਕੱਲੀ। ਭੈਣਾਂ ਦੇ ਨਾਲ ਵੀਰ ਖੇਡਦੇ, ਖੇਡਾਂ ਮਾਂ ਮੈਂ ਕੱਲੀ। ਵਾਂਗ ਸ਼ਦਾਈਆਂ ਰੋਂਦੀ ਫਿਰਦੀ, ਭੇਸ ਕੋਈ ਨਾ ਚੱਲੀ। ਦਿਨ ਰੱਖੜੀ ਦਾ ਆਇਆ ਅੰਮੀਏ, ਹੋਈ ਫਿਰਾਂ ਮੈਂ ਝੱਲੀ। ਦਿਨ ਰੱਖੜੀ ਦਾ ਆਇਆ ਅੰਮੀਏ, ਹੋਈ ਫਿਰਾਂ ਮੈਂ ਝੱਲੀ। ਮਿੱਤਲ ਜਿਹਾ ਇੱਕ ਵੀਰ ਮਾਂ ਦੇ ਦੇ, ਬੈਠੀ ਦਰ ਤੇਰਾ ਮੱਲੀ। ਮਿੱਤਲ ਜਿਹਾ ਇੱਕ ਵੀਰ ਮਾਂ ਦੇ ਦੇ, ਬੈਠੀ ਦਰ ਤੇਰਾ ਮੱਲੀ। ਹਾਂਜੀ, ਮੈਂ ਤੁਹਾਡਾ ਆਪਣਾ Gurpreet Sahota Banawali। ਰੱਖੜੀ ਦੀਆਂ ਬਹੁਤ ਢੇਰ ਸਾਰੀਆਂ ਮੁਬਾਰਕ। ਰੱਖੜੀ ਤੇ ਚਾਰ ਲਾਈਨਾਂ ਲਿਖੀਆਂ ਦੇ ਸਾਹਮਣੇ ਪੇਸ਼ ਕਰਨ ਜਾ ਰਿਹਾ। ਤੁਹਾਨੂੰ ਵਧੀਆ ਲੱਗਿਆ, ਵੱਧ ਤੋਂ ਵੱਧ ਸ਼ੇਅਰ ਕਰਨਾ। ਖੁਸ਼ੀ ਰਹਿਣ ਵੀਰੇ ਇਹ ਸਭ ਭੈਣਾਂ ਕਹਿੰਦੀਆਂ, ਵੀਰੇ ਭੈਣਾਂ ਛਾਹਾਂ ਵਿੱਚ ਛਾਂ ਤੇਰੇ ਲੈਂਦੀਆਂ। ਕਦੇ ਕਿਸੇ ਦਾ ਵਿੰਗਾ ਵਾਲ ਨਾ ਹੋਵੇ, ਰੱਖੜੀ ਦੇ ਦਿਨ ਮਾਲਕਾ, ਕੋਈ ਭੈਣ ਨਾ ਵੀਰੇ ਤੋਂ ਬਿਨਾਂ ਰੋਵੇ, ਰੱਖੜੀ ਦੇ ਦਿਨ ਮਾਲਕ। ਭੈਣਾਂ ਦੇ ਨਾਲ ਵੀਰ ਖੇਡਦੇ, ਖੇਡਾਂ ਮਾਂ ਮੈਂ ਕੱਲੀ। ਭੈਣਾਂ ਦੇ ਨਾਲ ਵੀਰ ਖੇਡਦੇ, ਖੇਡਾਂ ਮਾਂ ਮੈਂ ਕੱਲੀ। ਵਾਂਗ ਸ਼ਦਾਈਆਂ ਰੋਂਦੀ ਫਿਰਦੀ, ਭੇਸ ਕੋਈ ਨਾ ਚੱਲੀ। ਦਿਨ ਰੱਖੜੀ ਦਾ ਆਇਆ ਅੰਮੀਏ, ਹੋਈ ਫਿਰਾਂ ਮੈਂ ਝੱਲੀ। ਦਿਨ ਰੱਖੜੀ ਦਾ ਆਇਆ ਅੰਮੀਏ, ਹੋਈ ਫਿਰਾਂ ਮੈਂ ਝੱਲੀ। ਮਿੱਤਲ ਜਿਹਾ ਇੱਕ ਵੀਰ ਮਾਂ ਦੇ ਦੇ, ਬੈਠੀ ਦਰ ਤੇਰਾ ਮੱਲੀ। ਮਿੱਤਲ ਜਿਹਾ ਇੱਕ ਵੀਰ ਮਾਂ ਦੇ ਦੇ, ਬੈਠੀ ਦਰ ਤੇਰਾ ਮੱਲੀ।